ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਪੁਲਿਸ ਦਾ ਡਰ ਖੌਫ ਉਹਨਾਂ ਦੇ ਮਨਾਂ ਦੇ ਵਿੱਚੋਂ ਨਿਕਲ ਚੁੱਕਿਆ ਹੈ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਗਿੱਦੜਬਾਹਾ ਦੇ ਵਿੱਚ, ਜਿੱਥੇ ਕਿ ਅਪਰਾਧਿਕ ਅਤੇ ਗੈਂਗਸਟਰ ਕਿਸਮ ਦੇ ਲੋਕਾਂ ਦੇ ਵੱਲੋਂ ਗਿੱਦੜਬਾਹਾ ਦੇ ਇੱਕ ਵਿਅਕਤੀ ਕੁਲਵਿੰਦਰ ਸਿੰਘ ਨੂੰ ਕਿਰਪਾਨਾਂ, ਬਰਛੇ, ਲੋਹੇ ਦੀਆਂ ਰਾੜਾਂ ਅਤੇ ਲੱਕੜ ਦੇ ਡੰਡਿਆਂ ਤੇ ਇੱਟਾਂ ਵੱਟਿਆਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਸ਼ਰੇ ਬਾਜ਼ਾਰ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਗਿਆ। ਅਤੇ ਆਪਣੇ ਵਾਹੀਕਲਾਂ ਦੇ ਉੱਤੇ ਆਏ ਇਹਨਾਂ ਗੈਂਗਸਟਰਾਂ ਦੇ ਵੱਲੋਂ ਸ਼ਰੇਆਮ ਕੋਡ ਆਫ ਕੰਡਕਟ ਲੱਗੇ ਹੋਣ ਦੇ ਬਾਵਜੂਦ ਆਪਣੀ ਪਿਸਤੌਲ ਦੇ ਵਿੱਚੋਂ ਫਾਇਰ ਵੀ ਕੀਤੇ ਗਏ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ।
ਹਾਂਜੀ, ਕੀ ਗੱਲਬਾਤ ਹੋਈ ਸੀਗੀ ਸਾਰੀ?
ਇਹ ਤਕਰੀਬਨ ਅੱਠ ਤਰੀਕ ਦੀ ਗੱਲ ਹੈ ਜੀ, ਅ, ਦੁਪਹਿਰੇ ਤਕਰੀਬਨ ਤਿੰਨ ਕੁ ਵਜੇ ਸਾਡੇ ਮੇਰੇ ਘਰੇ ਮਿਸਤਰੀ ਲੱਗੇ ਹੋਏ, ਉਹਨਾਂ ਦੀ ਚਾਹ ਲੈ ਕੇ ਮੈਂ ਜਾ ਰਿਹਾ ਸੀ। ਡੇਰੇ ਕੋਲੇ ਤਕਰੀਬਨ ਤਿੰਨ ਗੱਡੀਆਂ ਮੇਰੇ ਮਗਰ ਲੱਗੀਆਂ ਨੇ, ਜਿਨ੍ਹਾਂ ਵਿੱਚ ਰੰਮੀ, ਤਰਸੇਮ, ਉਹਦਾ ਬੇਟਾ, ਉਹਦੇ ਹੋਰ ਦੋਸਤ ਮੇਰੇ ਮਗਰ ਉਹਨਾਂ ਨੇ ਗੱਡੀਆਂ ਲਾਈਆਂ। ਸੂਏ ਤੇ ਜਾ ਕੇ ਗੱਡੀ ਤੇ ਮੇਰੀ ਪਿਛਲੀ ਗੱਡੀ, ਮੇਰੀ ਗੱਡੀ ਦੇ ਵਿੱਚ ਗੱਡੀ ਮਾਰੀ ਉਹਨਾਂ ਨੇ। ਮੇਰੀ ਗੱਡੀ ਜਾ ਕੇ ਕੰਧ ਨਾਲ ਟਕਰਾਈ। ਮੈਂ ਅੱਗੋਂ ਲੌਕ ਕੀਤਾ ਗੱਡੀ ਨੂੰ। ਉਹਨਾਂ ਕੋਲੇ ਰੌੜਾਂ, ਕਿਰਪਾਨਾਂ, ਗੰਡਾਸੇ, ਅਸਲਾ। ਰੰਮੀ ਨੇ ਪਹਿਲਾਂ ਫਾਇਰ ਕੀਤੇ, ਕਿਉਂਕਿ ਉੱਥੇ ਕੁਝ ਲੋਕ ਖੜੇ ਸੀ, ਉਹਨਾਂ ਨੂੰ ਕਹਿਤਾ ਵੀ ਅਸੀਂ ਇਹਨੂੰ ਮਾਰਨ ਆਏ ਹਾਂ, ਜੇ ਕੋਈ ਨੇੜੇ ਆਇਆ ਤਾਂ ਅਸੀਂ ਉਹਤੇ ਫਾਇਰ ਮਾਰ ਦਾਂਗੇ। ਉਹਨਾਂ ਨੇ ਮੇਰੇ ਸਰ ਦੇ ਵਿੱਚ, ਮੇਰੀਆਂ ਲੱਤਾਂ, ਮੇਰੀਆਂ ਬਾਹਾਂ ਤੇ ਔਰ ਰੌੜਾਂ ਸੀ ਉਹਨਾਂ ਕੋਲੇ, ਰੌੜਾਂ ਮਾਰੀਆਂ। ਜਦੋਂ ਇੱਕ ਦੋ ਜ- ਜਾਣੇ ਉੱਥੇ ਛੁਡਾਉਣ ਵਾਸਤੇ ਆਏ ਤਾਂ ਉਹਨਾਂ ਨੇ ਹਵਾਈ ਫਾਇਰ ਕੀਤੇ ਔਰ ਵਾਰੀ-ਵਾਰੀ ਉਹਨਾਂ ਦਾ ਇੱਕ ਹੀ ਕਹਿਣਾ ਸੀ, ਰੰਮੀ ਦਾ ਤੇ ਤਰਸੇਮ ਦਾ, ਵੀ ਇਹਨੂੰ ਆਪਾਂ ਅੱਜ ਮਾਰ ਕੇ ਜਾਣਾ ਹੈ, ਇਹ ਬਚਣਾ ਨਹੀਂ ਚਾਹੀਦਾ। ਉਹਨਾਂ ਨੇ ਬਹੁਤ ਬਹੁਤ ਜ਼ਿਆਦਾ
ਉਹ ਉਹ ਤੁਹਾਨੂੰ ਮਾਰਨ ਦੀ ਨੀਤ ਨਾਲ ਹੀ ਮਤਲਬ ਮਾਰ ਕੇ ਗਏ ਸੀਗੇ?
ਤੇ ਬਿਲਕੁਲ ਬਿਲਕੁਲ। ਮੇਰੇ ਜਦੋਂ ਉਹਨਾਂ ਨੇ ਸਰ ਦੇ ਵਿੱਚ ਜਾਂ ਲੱਤਾਂ ਦੇ ਵਿੱਚ ਮਾਰਿਆ, ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਕੌਣ ਚੁੱਕ ਕੇ ਲੈ ਕੇ ਗਿਆ, ਮੈਂ ਕਿਹਦੋਂ ਹਸਪੀਟਲ ਗਿਆ। ਮੈਨੂੰ ਇਸ ਵਕਤ ਬਸ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਚਾਹੁੰਦਾ ਵੀ ਇਹੋ ਜਿਹੇ ਗੁੰਡੇ ਅਨਸਰਾਂ ਤੇ ਜਿਹੜੀ ਕਾਰਵਾਈ ਹੈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਵੀ ਪਤਾ ਲੱਗੇ, ਕਿਉਂਕਿ ਮੰਡੀ ਦੇ ਵਿੱਚ ਹੋਰ ਵੀ ਲੋਕ ਰਹਿੰਦੇ ਆ, ਕਿਉਂਕਿ ਇਹ ਆਪਦੀ ਬਦਮਾਸ਼ੀ ਕਾਇਮ ਕਰਦੇ ਆ ਮੰਡੀ ਦੇ ਵਿੱਚ ਵੀ ਅਸੀਂ ਲੋਕਾਂ ਕੋਲੇ ਕਾਇਮ ਕਰ ਸਕੀਏ। ਸੋ ਮੇਰੀ ਫੇਰ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਹੋਵੇ।
ਨਹੀਂ, ਇਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਰਹੇ ਆ?
ਇਹਨਾਂ ਤੇ ਕਾਫੀ ਪਰਚੇ ਆ, ਕਾਫੀ ਇਹ ਲੜਾਈਆਂ ਕਰਦੇ ਆ, ਕਾਫੀ ਇਹਨਾਂ ਦੇ ਪਹਿਲਾਂ ਦੇ ਪਰਚੇ ਆ, ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਹੈ।
ਅੱਛਾ, ਹੋਰ?
ਬਸ ਇਹੀ ਰਿਕੁਐਸਟ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ।
ਠੀਕ ਹੈ।
ਅਮ ਅੱਜ ਜਿਹੜਾ ਲਗਭਗ ਅ, ਤਿੰਨ ਵਜੇ ਤੋਂ ਬਾਅਦ ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਏ। ਉਹਨਾਂ ਨੇ ਦੱਸਣ ਦੇ ਮੁਤਾਬਕ ਜਿਹੜਾ ਸੀਗਾ ਕਿ ਇਹ ਉਹਨਾਂ ਨੇ ਅ, ਕੁੱਟਮਾਰ ਹੋਈ ਹੈ ਕਾਫੀ, ਮਤਲਬ ਅ, ਕਾਫੀ ਗਰੁੱਪ ਨੇ ਇਕੱਠੇ ਹੋ ਕੇ ਮਤਲਬ ਉਹਨਾਂ ਦੀ ਕੁੱਟਮਾਰ ਕੀਤੀ ਹੈ। ਫਿਲਹਾਲ ਉਹ
ਸੱਟਾਂ ਦਾ ਦੇਖਿਆ ਤਾਂ ਕਿਸ ਤਰ੍ਹਾਂ ਦੀ ਸੱਟਾਂ ਸੀ, ਕਿਸ ਤਰ੍ਹਾਂ ਦੇ ਲੱਗਦੀਆਂ ਨੇ?
ਅ, ਸੱਟਾਂ ਦੀ ਉਹ ਫਿਲਹਾਲ ਅਸੀਂ ਜਿਹੜਾ ਐਮ ਐਲ ਆਰ ਉਹਦੀ ਕਰ ਕਰਤੀ ਆ ਤੇ ਐਮ ਐਲ ਆਰ ਕਰਨ ਤੋਂ ਬਾਅਦ ਅਸੀਂ ਉਹਨੂੰ ਫਸਟ ਏਡ ਦੇ ਕੇ ਤਾਂ ਅੱਗੇ ਜਿਹੜੇ ਫਰਦਰ ਇਨਵੈਸਟੀਗੇਸ਼ਨ ਲਈ ਤੇ ਅੱਗੇ ਓਪੀਨੀਅਨ ਲਈ ਐਕਸ-ਰੇ ਮੈਡੀਕਲ ਲੀਗਲ ਕਰਨ ਦੇ ਲਈ ਉਹ ਅਸੀਂ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਦਾਖਲ ਭੇਜਿਆ।
ਕੋਈ ਗੋਲੀ ਵੀ ਵੱਜੀ ਕੁਛ ਇਸ ਤਰ੍ਹਾਂ ਦੀ ਕੁਛ?
ਇਹ ਫਿਲਹਾਲ ਜਦੋਂ ਫੋਰੈਂਸਿਕ ਐਕਸਪਰਟ ਦੀਆਂ ਤੇ ਜਿਹੜੀ ਬੈਲਿਸਟਿਕ ਐਕਸਪਰਟ ਦੀ ਰਿਪੋਰਟਸ ਆਉਣ ਤੋਂ ਬਾਅਦ ਹੀ ਮਤਲਬ ਪਤਾ ਲੱਗ ਸਕਦਾ।
ਹਾਲਾਤ ਕਿਸ ਤਰ੍ਹਾਂ, ਹਾਲਤ ਕਿਸ ਤਰ੍ਹਾਂ ਸੀ?
ਅਹ ਫਿਲਹਾਲ ਉਹ ਸਟੇਬਲ ਸੀਗੇ, ਪਰ ਜਲਦੀ ਤੋਂ ਜਲਦੀ ਉਹਨਾਂ ਨੂੰ ਸੀਟੀ ਸਕੈਨ ਵਗੈਰਾ ਹੋਣ ਦੀ ਜ਼ਰੂਰਤ ਸੀ, ਇਸ ਲਈ ਉਹਨੂੰ ਭੇਜਿਆ ਹੋਇਆ ਸੀ।
ਸਰ, ਕੀ ਮਾਮਲਾ ਕੀ ਸੀ ਸਾਰਾ ਜੀ ਅੱਜ ਜਿਹੜਾ ਹੋਇਆ ਜੀ ਲੜਾਈ ਵਾਲਾ? ਕੌਣ ਬੰਦਾ ਸੀ, ਕਿੰਨਾ ਨੇ ਕੁਛ ਹੋਇਆ?
ਅੱਜ ਪਤਾ ਲੱਗਿਆ ਜੀ, ਉੱਥੇ ਸਾਨੂੰ ਫੋਨ ਆਇਆ ਸੀ ਵੀ ਕੁਲਵਿੰਦਰ ਸਿੰਘ ਆ ਜਿਹੜਾ ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਉਹਦੇ ਮਗਰ ਪਿੱਛੇ ਗੱਡੀਆਂ ਲਾਈਆਂ, ਦੋ ਤਿੰਨ ਗੱਡੀਆਂ, ਇਹਦੇ ਵਿੱਚ ਪੱਚੀ ਤੀਹ ਬੰਦੇ ਸੀ ਦੱਸਣ ਮੁਤਾਬਕ। ਉਹਨਾਂ ਨੇ ਫੇਟ ਮਾਰ ਕੇ ਗੱਡੀ ਛੱਟ ਲਈ। ਉਸ ਤੋਂ ਬਾਅਦ ਉਹਦੀ ਕਾਫੀ ਕੁੱਟਮਾਰ ਕੀਤੀ ਕੁਲਵਿੰਦਰ ਸਿੰਘ ਦੀ।
ਕਿਸ ਤਰ੍ਹਾਂ ਦੀ ਸੱਟ ਵੱਜੀ ਔਰ ਕੀ ਕੀ ਹਥਿਆਰ ਸੀ ਉਹਦਾ?
ਸੱਟਾਂ ਉਹਦੇ ਵਿੱਚ ਜਿਹੜੀਆਂ ਹੈਗੀਆਂ ਉਹਦੀ ਕਾਫੀ ਜਿਹੜੀਆਂ ਬਲੰਟ ਸੱਟਾਂ ਜ਼ਿਆਦੇ ਆ, ਜਿਹੜੀਆਂ ਲੱਤਾਂ ਬਾਹਾਂ ਸ਼ਾਇਦ ਟੁੱਟੀਆਂ ਹੋਣਗੀਆਂ ਐਕਸਰੇ ਦੇ ਵਿੱਚ। ਬਾਕੀ ਜੋ ਇਹ ਡਾਕਟਰੀ ਰਿਪੋਰਟ ਤੋਂ ਪਤਾ ਲੱਗ ਜੂ।
ਕੋਈ ਹਥਿਆਰ ਵੀ ਵਰਤੇ, ਕੋਈ ਗੋਲੀ ਵੀ ਵੱਜੀ ਕੋਈ ਇਸ ਤਰ੍ਹਾਂ ਦੀ ਗੱਲ ਕੋਈ?
ਇਸ ਸੰਬੰਧ ਚ ਅਜੇ ਡਾਕਟਰੀ ਰਿਪੋਰਟ ਆਉਣ ਤੋਂ ਪਤਾ ਲੱਗੂਗਾ ਉਹਦੇ ਵਿੱਚ।
ਸਰ, ਕੀ ਮਾਮਲਾ ਫਿਰ ਉਸ ਤੋਂ ਬਾਅਦ ਕੀ ਦਰਜ ਕਰਨਾ?
ਉਹ ਤੋਂ ਬਾਅਦ ਅਸੀਂ ਹੁਣ ਜੇ ਇਹਦਾ ਅਗਲਾ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਵਾਂਗੇ। ਜੋ ਵੀ ਦੋਸ਼ੀ ਆ, ਅਸੀਂ ਨੂੰ ਕਿਸੇ ਨੂੰ ਮਾਫ ਨਹੀਂ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਵਾਂਗੇ।
ਜਰ- ਸਰ, ਜਿਹੜੇ ਅਸਲੇ ਦੀ ਗੱਲ ਹੋਈ ਹੈ ਵੀ ਉੱਥੇ ਗੋਲੀਆਂ ਚੱਲਣ ਦੀ ਵੀ ਗੱਲ ਹੋਈ ਹੈ, ਕੋਡ ਆਫ ਕੰਡਕਟ ਲੱਗਿਆ ਹੋਇਆ, ਆਮ ਤੌਰ ਤੇ ਜਿਹੜਾ ਅਸਲਾ ਜਿਹੜਾ ਜਮ੍ਹਾਂ ਹੁੰਦਾ ਹੈਗਾ।
ਆਮ ਤੌਰ ਤੇ ਅਸਲਾ ਜਮ੍ਹਾਂ ਕਰਵਾਈ ਵੀ ਜਾਂਦੇ, ਤਕਰੀਬਨ ਅਸਲਾ ਜਮ੍ਹਾਂ ਹੋ ਗਿਆ, ਪਰ ਜੇ ਕੋਈ ਅਸਲੇ ਵਾਲੀ ਗੱਲ ਜੇ ਆਊਗੀ ਤਾਂ ਉਹ ਜੀ ਉਹਨਾਂ ਤੇ ਮੁਕੱਦਮਾ ਦਰਜ ਹੋਊਗਾ ਜੀ। ਅਜੇ ਕਲੀਅਰ ਨਹੀਂ ਹੋਇਆ, ਡਾਕਟਰ ਸਾਹਿਬ ਨੇ ਪੂਰਾ ਕਲੀਅਰ ਨਹੀਂ ਕੀਤਾ। ਐਫ ਐਸ ਐਲ ਨੂੰ ਭੇਜਾਂਗੇ, ਜੇ ਆਉਂਦਾ ਤਾਂ ਉਹੋ ਜਿਹੀ ਕਾਰਵਾਈ ਹੋ ਜਾਊਗੀ ਜੀ।